ਚੌਦਾਂ ਸਾਲ ਦੀ ਬੱਚੀ ਆ, ਉਹਨੇ ਇੱਕ ਮਰੀ ਹੋਈ ਬੱਚੀ ਨੂੰ ਡਿਲੀਵਰ ਕੀਤਾ ਸੀਗਾ। ਉਹਦਾ ਫਾਦਰ ਜਿਹੜਾ ਹੈਗਾ ਉਹਨੂੰ ਅਬਿਊਜ਼ ਕਰਦਾ ਸੀ। ਔਰ ਹੈਰਾਨੀ ਦੀ ਗੱਲ ਆ ਕਿ ਇਹਨਾਂ ਦੀ ਸਾਈਕੋਲੋਜੀ ਦੇਖੋ ਕਿ ਜਦੋਂ ਉਹਦੇ ਫਾਦਰ ਨੂੰ ਪੁੱਛਿਆ ਕਿ ਤੂੰ ਆਪਣੀ ਧੀ ਦੇ ਨਾਲ ਇਦਾਂ ਕਿਉਂ ਕੀਤਾ, ਐਂਡ ਉਸ ਬੰਦੇ ਵੱਲੋਂ ਕਿਹਾ ਗਿਆ ਆਪਣੀ ਨਾਲ ਹੀ ਕੀਤਾ, ਬਗਾਨੀ ਨਾਲ ਤਾਂ ਨਹੀਂ ਕੀਤਾ। ਇੱਕ ਬੱਚਾ ਸੀਗਾ, ਉਹਨੂੰ ਉਹਦੇ ਦਾਦੇ ਕੋਲ ਛੱਡ ਜਾਂਦੇ ਸੀਗੇ ਤੇ ਕੁਝ ਮਹੀਨਿਆਂ ਬਾਅਦ ਜਿਹੜਾ ਬੱਚਾ ਆ, ਬੱਚੇ ਦੀ ਚੈਸਟ ਦੇ ਵਿੱਚ ਕੰਜੈਸ਼ਨ ਦੀ ਰਿਪੋਰਟ ਮਿਲੀ, ਤਾਂ ਜਦੋਂ ਬੱਚੇ ਨੂੰ ਚੈੱਕ ਕਰਾਇਆ ਤਾਂ ਉਹਦੇ ਦਾਦੇ ਦਾ ਸੀਮਨ ਉਹਦੇ ਅੰਦਰੋਂ ਮਿਲਿਆ ਬੱਚੇ ਦੇ। ਫਾਦਰ ਵੱਲੋਂ ਦਾਰੂ ਪੀ ਕੇ, ਸ਼ਰਾਬ ਪੀ ਕੇ, ਡਰੰਕ ਹਾਲਤ ਦੇ ਵਿੱਚ ਮਦਰ ਨਾਲ ਲੜ ਕੇ ਸਾਢੇ ਤਿੰਨ ਸਾਲ ਦੀ ਬੱਚੀ ਦਾ ਜਿਹੜਾ ਰੇਪ ਕੀਤਾ ਗਿਆ ਸੀਗਾ। ਨੌਂ ਸਾਲ ਦਾ ਬੱਚਾ ਜਿਹਨੂੰ ਉਹਦਾ ਹੀ ਇੱਕ ਪੜੋਸੀ ਆ, ਉਹਨੇ ਉਹਨੂੰ ਪਹਿਲਾਂ ਬੱਚੇ ਦੇ ਨਾਲ ਸੋਡੋਮੀ ਕੀਤੀ, ਉਹਨੂੰ ਸੈਕਸ਼ੂਅਲ ਅਬਿਊਜ਼ ਕੀਤਾ, ਆਫਟਰ that ਉਹਨੂੰ ਸਾੜਤਾ ਬੱਚੇ ਨੂੰ ਉਹਨੇ। ਇੱਕ ਵਾਰ ਆਪਦੇ ਦੋ ਦੋਸਤਾਂ ਦੇ ਰੂਮ ਦੇ ਵਿੱਚ ਗਿਆ ਤੇ ਉਹਨੂੰ ਦੂਜਾ ਜਿਹੜਾ ਦੋਸਤ ਸੀਗਾ, ਇੱਕ ਦੋਸਤ ਦਾ ਦੂਜਾ ਦੋਸਤ, ਉਹ ਉਹਨੂੰ ਬਲੈਕਮੇਲ ਕਰਕੇ ਉਹਦੇ ਨਾਲ ਸੋਡੋਮੀ ਕਮਿਟ ਕਰਦਾ ਸੀਗਾ। ਗੱਲ ਆ ਕਿ ਕੋਈ ਇਹ ਨਹੀਂ ਦੇਖਦਾ ਕਿ ਅੱਜ ਮੇਰੇ ਘਰ ਅੱਗ ਲੱਗੀ, ਕੱਲ੍ਹ ਨੂੰ ਕਿਸੇ ਦੇ ਵੀ ਲੱਗ ਸਕਦੀ, ਅੱਗ ਰੋਕਣੀ ਆ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਰਿਪੋਰਟ ਦੇ ਅਨੁਸਾਰ ਕਰੀਬ ਪਚਵੰਜਾ ਫੀਸਦੀ ਬੱਚੇ ਬਾਲ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਨੇ ਤੇ ਜੇਕਰ ਅੰਦਾਜ਼ਾ ਲਗਾਇਆ ਜਾਏ ਤਾਂ ਇਹਨਾਂ ਦੀ ਗਿਣਤੀ ਕਿਤੇ ਜ਼ਿਆਦਾ ਹੈ। ਹੈਰਾਨੀ ਤੇ ਦੁੱਖ ਦੀ ਗੱਲ ਹੈ ਕਿ ਬਾਲ ਸ਼ੋਸ਼ਣ ਕਰਨ ਵਾਲਿਆਂ ਦੇ ਵਿੱਚੋਂ ਜ਼ਿਆਦਾਤਰ ਗਿਣਤੀ ਆਪਣਿਆਂ ਦੀ ਹੀ ਹੁੰਦੀ ਹੈ। ਆਖਿਰ ਕਿਉਂ ਹੋ ਰਿਹਾ ਹੈ ਬਾਲ ਸ਼ੋਸ਼ਣ? ਕਿਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ? ਕਿਵੇਂ ਮਾਪੇ ਆਪਣੇ ਬੱਚਿਆਂ ਨੂੰ ਬਾਲ ਸ਼ੋਸ਼ਣ ਤੋਂ ਬਚਾ ਸਕਦੇ ਨੇ ਤੇ ਜੇਕਰ ਅਜਿਹੀ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ ਤੇ ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਨਿਆਂ ਦਵਾ ਸਕਦੇ ਹਾਂ? ਇਸ ਸਾਰਿਆਂ ਬਾਬਤ ਅਸੀਂ ਚਰਚਾ ਕਰਾਂਗੇ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਦੇ ਨਾਲ। ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਮੈਡਮ, ਸਭ ਤੋਂ ਪਹਿਲਾਂ ਪਚਵੰਜਾ ਫੀਸਦੀ ਅੰਕੜੇ, ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਅਸੀਂ ਗਰਾਊਂਡ ਰਿਐਲਿਟੀ ਦੇਖੀਏ ਤਾਂ ਇੰਨੇ ਹੀ ਕੇਸ ਨੇ ਜਾਂ ਇਹ ਤੋਂ ਕਿਤੇ ਵੱਧ ਨੇ?
ਨਹੀਂ, ਗਰਾਊਂਡ ਰਿਐਲਿਟੀ ਤਾਂ ਡੈਫੀਨੇਟਲੀ ਇਹ ਚੀਜ਼ ਜ਼ਿਆਦਾ ਹੈਗੀ ਆ। ਸੈਕਸ਼ੂਅਲ ਅਬਿਊਜ਼ ਹੈਗਾ ਆ, ਉਹ ਹਮੇਸ਼ਾ ਜਾਣਕਾਰ ਵੱਲੋਂ ਕੀਤਾ ਜਾਂਦਾ ਜਾਂ ਜਿਹਦੇ ਨਾਲ ਵੀ ਬੱਚੇ ਦੀ ਜਾਣ ਪਛਾਣ ਬਣ ਜਾਂਦੀ ਆ।
ਜੀ।
ਉਹ ਕੋਈ ਟੀਚਰ ਵੀ ਹੋ ਸਕਦਾ ਆ, ਉਹ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਆ, ਉਹ ਕੋਈ ਚਾਚਾ ਤਾਇਆ ਮਾਮਾ ਵੀ ਹੋ ਸਕਦਾ ਆ। ਜਿਵੇਂ ਮੈਂ ਫੋਰ ਐਗਜ਼ਾਮਪਲ ਇੱਥੇ ਇੱਕ ਕੇਸ ਡਿਸਕਸ ਕਰਨਾ ਚਾਹਾਂਗੀ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬੱਚੀ ਰੋਪੜ ਤੋਂ ਰੈਸਕਿਊ ਕਰਾਈ ਸੀਗੀ ਤੇ ਉਹਦਾ ਚਾਚਾ ਉਹਨੂੰ ਐਕਸਪਲੋਇਟ ਕਰਦਾ ਸੀਗਾ ਤੇ ਬੱਚੀ ਦੀ ਉਮਰ ਤਾਂ ਹੁਣ ਜ਼ਿਆਦਾ ਹੋ ਗਈ ਆ, ਤੁਹਾਨੂੰ ਪਤਾ ਸੀ ਨਾਮ ਨਹੀਂ ਡਿਸਕਲੋਜ਼ ਕਰ ਸਕਦੇ ਹੈਗੇ, ਤੇ ਬੱਚੀ ਦੇ ਚਾਚੇ ਨੂੰ ਹੁਣ ਵੀਹ ਸਾਲ ਦੀ ਸਜ਼ਾ ਹੋ ਗਈ ਆ
ਹੂੰ
ਕਿਉਂਕਿ ਉਹ ਬੱਚੀ ਨੂੰ ਜਿਵੇਂ ਐਕਸਪਲੋਇਟ ਕਰਦਾ ਸੀਗਾ। ਉਸ ਤੋਂ ਬਿਨਾ ਇੱਕ ਫਿਰੋਜ਼ਪੁਰ ਦਾ ਕੇਸ ਸੀਗਾ, ਫਾਦਰ ਵੱਲੋਂ ਦਾਰੂ ਪੀ ਕੇ, ਸ਼ਰਾਬ ਪੀ ਕੇ, ਡਰੰਕ ਹਾਲਤ ਦੇ ਵਿੱਚ ਮਦਰ ਨਾਲ ਲੜ ਕੇ ਸਾਢੇ ਤਿੰਨ ਸਾਲ ਦੀ ਬੱਚੀ ਦਾ ਜਿਹੜਾ ਰੇਪ ਕੀਤਾ ਗਿਆ ਸੀਗਾ ਤੇ ਉਹਦਾ ਸਿਸਟਮ ਹੀ ਸਪੋਇਲ ਕਰਤਾ ਸੀਗਾ, ਬਿਲਕੁਲ ਖਰਾਬ ਕਰਤਾ ਸੀਗਾ ਉਹਨੇ। ਉਸ ਤੋਂ ਬਾਅਦ ਇਹੋ ਜਿਹੇ ਕੇਸਾਂ ਦੇ ਵਿੱਚ ਇੱਕ ਹੋਰ ਨਵੀਂ ਚੀਜ਼ ਜਿਹੜੀ ਦੇਖਣ ਨੂੰ ਮਿਲਦੀ ਆ, ਉਹਦੀ ਮਦਰ ਜਿਹੜੀ ਆ ਹੋਸਟਾਈਲ ਹੋ ਗਈ, ਉਹਨੇ ਆਪਦੇ ਪਤੀ ਨੂੰ ਬਖਸ਼ਤਾ। ਹੁਣ ਬੱਚੀ ਦੇ ਨਾਲ ਉਹਦੇ ਫਾਦਰ ਨੇ ਇੱਦਾਂ ਕੀਤਾ ਤੇ ਉਹ ਬੱਚੀ ਉੱਥੇ ਕੀ ਸੇਫ ਸੀਗੀ? ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ। ਫਿਰ ਇੱਕ ਹੋਰ ਇਹੋ ਜਿਹਾ ਕੇਸ ਸੀਗਾ ਜਿਹੜਾ ਜਲੰਧਰ ਦੇ ਵਿੱਚ ਆ, ਇਸ ਸਮੇਂ ਉਹ ਚੱਲ ਰਿਹਾ ਆ ਕੇਸ, ਪਿਛਲੇ ਸਾਲ ਉਹ ਡਿਟੈਕਟ ਹੋਇਆ ਸੀਗਾ। ਚੌਦਾਂ ਸਾਲ ਦੀ ਬੱਚੀ ਆ, ਉਹਨੇ ਇੱਕ ਮਰੀ ਹੋਈ ਬੱਚੀ ਨੂੰ ਡਿਲੀਵਰ ਕੀਤਾ ਸੀਗਾ। ਉਹਦਾ ਫਾਦਰ ਜਿਹੜਾ ਹੈਗਾ ਉਹਨੂੰ ਅਬਿਊਜ਼ ਕਰਦਾ ਸੀ। ਔਰ ਹੈਰਾਨੀ ਦੀ ਗੱਲ ਆ ਕਿ ਇਹਨਾਂ ਦੀ ਸਾਈਕੋਲੋਜੀ ਦੇਖੋ ਕਿ ਜਦੋਂ ਉਹਦੇ ਫਾਦਰ ਨੂੰ ਪੁੱਛਿਆ ਕਿ ਤੂੰ ਆਪਣੀ ਧੀ ਦੇ ਨਾਲ ਇਦਾਂ ਕਿਉਂ ਕੀਤਾ, ਐਂਡ ਉਸ ਬੰਦੇ ਵੱਲੋਂ ਕਿਹਾ ਗਿਆ ਆਪਣੀ ਨਾਲ ਹੀ ਕੀਤਾ, ਬਗਾਨੀ ਨਾਲ ਤਾਂ ਨਹੀਂ ਕੀਤਾ।
ਅੱਛਾ।
ਸੋ ਮਾਨਸਿਕਤਾ ਦੇਖੋ, ਸੋ ਇਹਦੇ ਵਿੱਚ ਮਾਨਸਿਕਤਾ ਜਿਹੜੀ ਹੈਗੀ ਹੈ ਇੱਕ ਕ੍ਰਿਮੀਨਲ ਦੀ, ਉਹ ਜ਼ਰੂਰ ਦੇਖਣ ਵਾਲੀ ਆ ਤੇ ਉਹ ਸਮਝਣ ਵਾਲੀ ਆ ਕਿ ਉਹ ਕਿਹੋ ਜਿਹੇ ਹਾਲਾਤ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇੱਕ ਬੰਦਾ ਇਹੋ ਜਿਹਾ ਘਿਨਾਉਣਾ ਕ੍ਰਾਈਮ ਕਰ ਜਾਂਦਾ ਆ।
ਜਿਵੇਂ ਤੁਸੀਂ ਕਿਹਾ ਕਿ ਵਾਈਫ ਨੇ ਆਪਣੇ ਹਸਬੰਡ ਨੂੰ ਮਾਫ ਕਰ ਦਿੱਤਾ ਕਈ ਵਾਰੀ ਅਸੀਂ ਗੱਲਬਾਤ ਕਰਦੇ ਹਾਂ ਤੇ ਅਕਸਰ ਹੀ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਕਈ ਵਾਰੀ ਜੋ ਮਾਂ ਹੁੰਦੀ ਹੈ ਨਾ, ਉਹੀ ਆਪਣੇ ਬੱਚੇ ਨੂੰ ਕਹਿ ਦਿੰਦੀ ਹੈ ਵੀ ਚੁੱਪ ਰਹਿ, ਇਹ ਚੀਜ਼ ਨਾ ਜਗ ਜ਼ਾਹਿਰ ਕਰ।
ਜੀ, ਬਿਲਕੁਲ,
ਕਿਉਂ ਇਦਾਂ ਹੁੰਦਾ ਹੈ? ਕਿਉਂਕਿ ਉਹ ਵੀ ਔਰਤ ਹੈ, ਉਹਨੇ ਆਪਣੀ ਕੁੱਖ ਤੋਂ ਪੈਦਾ ਕੀਤਾ ਹੈ।
ਮਾਂ ਆ, ਔਰ ਇਹ ਵੀ ਹੋ ਸਕਦਾ ਕਿ ਉਹਨੇ ਆਪਣੇ ਬਚਪਨ 'ਚ ਬਹੁਤ ਚੀਜ਼ਾਂ ਬਰਦਾਸ਼ਤ ਕੀਤੀਆਂ ਹੋਣ, ਇਹ ਵੀ ਹੋ ਸਕਦਾ ਕਿ ਉਹਨੇ ਦੱਸਣ ਦੀ ਕੋਸ਼ਿਸ਼ ਕੀਤੀ ਹੋਵੇ, ਉਹਦੀ ਕਦੇ ਕਿਸੇ ਨੇ ਨਾ ਸੁਣੀ ਹੋਵੇ ਔਰ ਉਹਨੂੰ ਉਸ ਸਮਾਜ ਤੇ ਭਰੋਸਾ ਹੀ ਨਾ ਹੋਵੇ, ਔਰ ਉਹਨੇ ਸਮਾਜ ਦੇ ਵਿੱਚ ਆਪ, ਮੈਂ ਉਹੀ ਕਹਿੰਦੀ ਆ ਕਿ ਕਿਹੜਾ ਕੀ ਕਰਦਾ ਆ ਉਹਦਾ ਉਸ ਸਮੇਂ ਦਾ ਐਕਸ਼ਨ ਨਹੀਂ, ਉਹਦੇ ਪਿੱਛੇ ਦੀ ਜਿਹੜੀ ਹਿਸਟਰੀ ਆ ਉਹ ਮੈਟਰ ਕਰਦੀ ਆ। ਹੁਣ ਮਦਰ ਨੇ ਜਦੋਂ ਬੱਚੇ ਨੂੰ ਚੁੱਪ ਕਰਾਤਾ ਤਾਂ ਇਹ ਆ ਕਿ ਮਦਰ ਨੂੰ ਸੁਸਾਇਟੀ ਤੇ ਯਕੀਨ ਨਹੀਂਗਾ, ਮਦਰ ਨੂੰ ਇਹ ਲੱਗਦਾ ਕਿ ਕੱਲ੍ਹ ਮੇਰੀ ਬੱਚੀ ਦੀ ਜ਼ਿੰਦਗੀ ਹੋਰ ਬਰਬਾਦ ਹੋ ਜੂਗੀ, ਹੁਣ ਮੈਂ ਉਹਨੂੰ ਚੁੱਪ, ਉਹ ਇਹ ਨਹੀਂ ਸੋਚਦੇ ਹੈਗੇ। ਗੱਲ ਆ ਕਿ ਕੋਈ ਇਹ ਨਹੀਂ ਦੇਖਦਾ ਕਿ ਅੱਜ ਮੇਰੇ ਘਰ ਅੱਗ ਲੱਗੀ, ਕੱਲ੍ਹ ਨੂੰ ਕਿਸੇ ਦੇ ਵੀ ਲੱਗ ਸਕਦੀ, ਅੱਗ ਰੋਕਣੀ ਆ। ਉਹ ਇਹ ਨਹੀਂ ਦੇਖਦੇ ਹੈਗੇ ਕਿ ਅੱਜ ਮੇਰੀ ਬੱਚੀ ਨਾਲ ਗਲਤ ਕੀਤਾ, ਕੱਲ੍ਹ ਨੂੰ ਕਿਸੇ ਹੋਰ ਦੀ ਬੱਚੀ ਨਾਲ ਵੀ ਗਲਤ ਕਰ ਸਕਦਾ। ਉਹ ਦੇਖਦੇ ਆ ਕਿ ਮੇਰੀ ਬੱਚੀ, ਅੱਛਾ ਮੈਂ ਆਪਣੀ ਬੱਚੀ ਨੂੰ ਬਚਾ ਲਾਂ, ਹੁਣ ਨਾ ਕੁਝ ਹੋਣ ਦੇਵਾਂ, ਕੱਲ੍ਹ ਨੂੰ ਦੁਨੀਆ ਨੂੰ ਪਤਾ ਲੱਗ ਗਿਆ। ਦੁਨੀਆ ਕਿਹੜਾ ਜੀਣ ਦਿੰਦੀ ਆ ਨਾ, ਸਾਡੀ ਦੁਨੀਆ ਵਿਕਟਮ ਬਲੇਮਿੰਗ ਕਰਦੀ ਆ, ਉਹ ਵਿਕਟਮ ਨੂੰ ਜੱਜ ਕਰਦੀ ਆ। ਸੋ ਇਹਦੇ ਵਿੱਚ ਬਹੁਤ ਸਾਰੇ ਜਿਹੜਾ ਸਮਾਜਿਕ ਤਾਣਾ ਬਾਣਾ ਇਸ ਚੀਜ਼ ਲਈ ਜ਼ਿੰਮੇਵਾਰ ਆ।
ਤੇ ਮੁੰਡਿਆਂ ਦੀ ਗੱਲ ਕਰਦੇ ਆ, ਜਦੋਂ ਵੀ ਅਸੀਂ ਬਾਲ ਯੌਨ ਸ਼ੋਸ਼ਣ ਦੀ ਗੱਲ ਕਰਦੇ ਆ ਤੇ ਅਕਸਰ ਕੁੜੀਆਂ ਦੀ ਗੱਲ ਜਿਹੜੀ ਆ ਸਭ ਤੋਂ ਮੋਹਰੇ ਨੰਬਰ ਤੇ ਕੀਤੀ ਜਾਂਦੀ ਹੈ, ਪਹਿਲਾਂ ਕੀਤੀ ਜਾਂਦੀ ਹੈ, ਪਰ ਮੁੰਡੇ ਜਿਹੜੇ ਆ ਉਹ ਵੀ ਬਾਲ ਯੌਨ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਦੀ ਜੋ ਤਾਦਾਦ ਹੈ ਉਹ ਵੀ ਵੱਧਦੀ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਮੁੰਡਿਆਂ ਦੇ ਨਾਲ ਕਿਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ?
ਦੇਖੋ,
ਕਿੰਨੀ ਕੁ ਉਮਰ ਦੇ ਬੱਚੇ ਹੁੰਦੇ ਨੇ?
ਮੁੰਡੇ ਕਿਸੇ ਵੀ ਉਮਰ ਦੇ ਹੋ ਸਕਦੇ ਨੇ।
ਅੱਛਾ।
ਮਤਲਬ ਆਬਵੀਅਸ ਜੀ ਗੱਲ ਆ, ਜਿਹੜੇ ਲੜਕੇ ਹੁੰਦੇ ਨੇ ਉਹ ਤਿੰਨ ਚਾਰ ਸਾਲ ਤੋਂ ਤਾਂ ਵੱਧਦੇ ਹੁੰਦੇ ਆ। ਬਟ ਇਹਦੇ ਵਿੱਚ ਇੱਕ ਬੜਾ ਮੇਰੇ ਇੱਕ ਕੁਲੀਗ ਆ, ਉਹਨਾਂ ਨੇ ਇੱਕ ਦੱਸਿਆ ਸੀਗਾ ਕੇਸ, ਇੱਕ ਬੱਚਾ ਸੀਗਾ, ਉਹਨੂੰ ਉਹਦੇ ਦਾਦੇ ਕੋਲ ਛੱਡ ਜਾਂਦੇ ਸੀਗੇ।
ਤੇ ਕੁਝ ਮਹੀਨਿਆਂ ਬਾਅਦ ਜਿਹੜਾ ਬੱਚਾ ਆ, ਬੱਚੇ ਦੀ ਚੈਸਟ ਦੇ ਵਿੱਚ ਕੰਜੈਸ਼ਨ ਦੀ ਰਿਪੋਰਟ ਮਿਲੀ, ਤਾਂ ਜਦੋਂ ਬੱਚੇ ਨੂੰ ਚੈੱਕ ਕਰਾਇਆ ਤਾਂ ਉਹਦੇ ਦਾਦੇ ਦਾ ਸੀਮਨ ਉਹਦੇ ਅੰਦਰੋਂ ਮਿਲਿਆ ਬੱਚੇ ਦੇ।
ਅੱਛਾ।
ਸੋ ਉਹਨੂੰ ਦੁੱਧ ਚੁੰਘਾਉਣ ਦੀ ਜਗ੍ਹਾ ਦੇ ਉੱਤੇ ਉਹ ਆਪਣਾ ਸੱਕ ਕਰਾਉਂਦਾ ਸੀਗਾ ਤੇ ਪ੍ਰਾਈਵੇਟ ਪਾਰਟ ਤੇ ਬੱਚਾ ਉਹਨੂੰ ਲੰਘਾ ਜਾਂਦਾ ਸੀਗਾ ਤੇ ਉਹ ਬੱਚੇ ਦੇ ਛਾਤੀ ਦੇ ਵਿੱਚ ਪਾਇਆ ਗਿਆ।
ਹੂੰ ਹੂੰ
ਤੁਸੀਂ ਦੇਖੋ ਕਿੱਡਾ ਘਿਨਾਉਣਾ, ਔਰ ਬੱਚਾ ਛੇ ਮਹੀਨੇ ਦਾ ਸੀ ਸਿਰਫ, ਲੜਕਾ। ਫਿਰ ਲੜਕਿਆਂ ਦੇ ਨਾਲ ਸੋਡੋਮੀ ਦੇ ਜਿਹੜੇ ਹੈਗੇ ਨੇ ਜ਼ਿਆਦਾ ਚਾਂਸਸ ਦੇਖਣ ਨੂੰ ਮਿਲਦੇ ਆ। ਹੁਣ ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬੱਚਿਆਂ ਦੇ ਯੌਨ ਸ਼ੋਸ਼ਣ, ਹੁਣ ਜੇ ਪੌਕਸੋ ਦੇਖ ਲਓ ਨਾ, POCSO is a gender neutral act.
ਹੂੰ
ਉਹ ਬੱਚੇ ਨੂੰ ਬੱਚਾ ਡੀਲ ਕਰਦਾ ਹੈ, ਉਹ ਇਹ ਨਹੀਂ ਦੇਖਦਾ ਬੱਚਾ ਲੜਕੀ ਹੈ ਜਾਂ ਲੜਕਾ ਆ। ਸੋ ਪੌਕਸੋ ਦੋਨਾਂ ਦੇ ਕੇਸ 'ਚ ਹੀ ਲੱਗਦਾ ਆ।
ਹੂੰ
ਤੇ ਬੱਚਿਆਂ ਦੇ ਨਾਲ ਜਿਹੜੇ ਲੜਕੇ, ਉਹਨਾਂ ਨਾਲ ਸੋਡੋਮੀ ਵਾਲੇ ਕੇਸਿਸ ਹੁੰਦੇ ਆ। ਹੁਣ ਜਿਵੇਂ ਮੈਂ ਆਹ ਕੇਸ ਦੱਸਿਆ, ਇਸੇ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਇੱਕ ਕੇਸ ਆ, ਮੈਂ ਅੱਗੇ ਵੀ ਕੋਟ ਕਰਦੀ ਹੁੰਦੀ ਆ, ਮਹੇਸ਼ਰੀ ਪਿੰਡ ਦਾ ਬੱਚਾ ਸੀਗਾ ਛੋਟਾ ਜਿਹਾ, ਸੱਤ ਸਾਲ ਦਾ, ਨੌ ਸਾਲ ਦਾ ਬੱਚਾ, ਜਿਹਨੂੰ ਉਹ ਉਹਦਾ ਹੀ ਇੱਕ ਪੜੋਸੀ ਆ, ਉਹਨੇ ਉਹਨੂੰ ਪਹਿਲਾਂ ਬੱਚੇ ਦੇ ਨਾਲ ਸੋਡੋਮੀ ਕੀਤੀ, ਉਹਨੂੰ ਸੈਕਸ਼ੂਅਲ ਅਬਿਊਜ਼ ਕੀਤਾ, ਆਫਟਰ that ਉਹਨੂੰ ਸਾੜਤਾ ਬੱਚੇ ਨੂੰ ਉਹਨੇ।
ਹੂੰ
ਸੋ ਇਹ ਇਹ ਪੰਜਾਬ ਦੇ ਇਨਸੀਡੈਂਟ ਨੇ, ਇਹ ਪੰਜਾਬੀ ਫੈਮਿਲੀ ਦਾ ਇਨਸੀਡੈਂਟ, ਇਹ ਨਹੀਂ ਕਿ ਕੋਈ ਬਾਹਰੋਂ ਆ ਕੇ ਕਿਸੇ ਦੇ ਨਾਲ ਹੋਇਆ ਹੋਇਆ ਆ।
ਹੂੰ
ਆ ਜਿੰਨੇ ਮੈਂ ਕੇਸ ਤੁਹਾਨੂੰ ਦੱਸੇ, ਸਾਰੇ ਪੰਜਾਬੀ ਫੈਮਿਲੀਜ਼ ਦੇ ਆ। ਸੋ ਤੁਸੀਂ ਦੇਖੋ ਕਿ ਪੰਜਾਬ ਫਿਰ ਵੀ ਐਡਵਾਂਸ ਸੂਬਾ ਆ, ਔਰ ਜਦੋਂ ਐਨਸੀਬੀ ਐਨਸੀਬੀਆਰ ਦੀਆਂ ਰਿਪੋਰਟਸ ਦੇਖਦੇ ਆ ਤਾਂ ਪੰਜਾਬ ਵੱਲੋਂ ਤਾਂ ਨਿਲ ਗਈ ਹੁੰਦੀ ਹੈ ਰਿਪੋਰਟ, ਜਦ ਕਿ ਇੱਥੇ ਕੇਸਿਸ ਹੋਏ ਹੁੰਦੇ ਆ। ਸਮਝ ਨਹੀਂ ਆਉਂਦਾ ਵੀ ਉਹਨਾਂ ਵੱਲੋਂ ਨਿਲ ਰਿਪੋਰਟ ਕਿਉਂ ਗਈ ਹੁੰਦੀ ਆ ਪੰਜਾਬ ਦੇ ਵਿੱਚ, ਜਾਂ ਪ੍ਰੋਪਰ ਰਿਪੋਰਟ ਕਿਉਂ ਨਹੀਂ ਭੇਜੀ ਜਾਂਦੀ ਹੈਗੀ। ਸੋ ਗੱਲ ਇਹ ਆ ਕਿ ਲੜਕਿਆਂ ਦੇ ਨਾਲ ਹੁਣ ਅਬਿਊਜ਼ ਜਿਹੜੇ ਆ ਸੋਡੋਮੀ ਵਰਗੇ ਬਹੁਤ ਜ਼ਿਆਦਾ ਹੋਣ ਲੱਗ ਗਏ ਨੇ, ਔਰ ਲੜਕਿਆਂ ਦੇ ਨਾਲ ਲੜਕੇ ਨਾਲ ਦੇ ਬਹੁਤ ਕਰਦੇ ਨੇ।
ਕਾਰਨ ਕੀ? ਹੂੰ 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 ਜੀ।
ਮੇਰੇ ਨਾਲ ਇੱਕ ਫਰੈਂਡ ਨੇ ਇੱਕ ਵਾਰ ਗੱਲ ਸ਼ੇਅਰ ਕੀਤੀ ਸੀ, ਉਹਨੇ ਦੱਸਿਆ ਸੀਗਾ ਕਿ ਉਹ ਇੱਕ ਵਾਰ ਆਪਦੇ ਦੋ ਦੋਸਤਾਂ ਦੇ ਰੂਮ ਦੇ ਵਿੱਚ ਗਿਆ ਤੇ ਉਹਨੂੰ ਦੂਜਾ ਜਿਹੜਾ ਦੋਸਤ ਸੀਗਾ, ਇੱਕ ਦੋਸਤ ਦਾ ਦੂਜਾ ਦੋਸਤ, ਉਹ ਉਹਨੂੰ ਬਲੈਕਮੇਲ ਕਰਕੇ ਉਹਦੇ ਨਾਲ ਸੋਡੋਮੀ ਕਮਿਟ ਕਰਦਾ ਸੀਗਾ।
ਹੂੰ
ਸੋ ਇਹ ਯੰਗਸਟਰ ਜਿਹੜੇ ਛੋਟੇ ਨੇ, ਟੀਨੇਜਰਸ ਨੇ, ਅਠਾਰਾਂ ਸਾਲ ਤੋਂ ਛੋਟੇ ਆ, ਉਹ ਇੱਕ ਦੂਜੇ ਨਾਲ ਵੀ ਇਹੋ ਜਿਹੀਆਂ ਚੀਜ਼ਾਂ ਕਮਿਟ ਕਰਦੇ ਨੇ।
ਕਾਰਨ ਕੀ ਲੱਗਦਾ ਹੈ ਕਿ ਕੀ ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ ਮਾਨਸਿਕ ਤੌਰ ਦੇ ਉੱਤੇ ਕਿ ਸਾਡਾ ਕੋਈ ਵੀ ਕੰਟਰੋਲ ਨਹੀਂ ਰਿਹਾ, ਜਾਂ ਅਸੀਂ ਰਿਸ਼ਤਿਆਂ ਨੂੰ ਇੰਨਾ ਕੁ ਮਤਲਬ ਤਾਰ-ਤਾਰ ਕਰ ਦਿੱਤਾ ਹੈ ਕਿ ਸਾਨੂੰ ਆਪਣੇ ਰਿਸ਼ਤੇ ਵੀ ਆਪਣੇ ਨਹੀਂ ਲੱਗਦੇ?
ਨਹੀਂ ਰੀਨਾ ਜੀ, ਨਹੀਂ ਰੀਨਾ ਜੀ, ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਬਲਕਿ ਮੈਂ ਕਹੂੰਗੀ ਪਹਿਲਾਂ ਜ਼ਿਆਦਾ ਤਾਦਾਦ 'ਚ ਹੁੰਦੀਆਂ ਹੋਣਗੀਆਂ, ਪਹਿਲਾਂ ਛੁਪੀਆਂ ਰਹਿੰਦੀਆਂ ਸੀ, ਹੁਣ ਇਹ ਸਾਹਮਣੇ ਆਉਣ ਲੱਗ ਗਈਆਂ ਨੇ।
ਕੀ ਕਾਰਨ ਹੈ? ਹੂੰ ਹੂੰ
ਪਹਿਲਾਂ ਇਹ ਸਾਰੀਆਂ ਚੀਜ਼ਾਂ ਲੁਕ ਲੁਕ ਕੇ ਹੁੰਦੀਆਂ ਸੀਗੀਆਂ, ਕਿਉਂਕਿ ਇਹ ਜਿਹੜਾ ਚਾਈਲਡ ਅਬਿਊਜ਼ ਦੀ, ਜਿੱਥੇ ਬਾਲ ਸ਼ੋਸ਼ਣ ਦੀ ਗੱਲ ਕਰ ਰਹੇ, ਇਹ ਇਕੱਲਾ ਯੌਨ ਸ਼ੋਸ਼ਣ ਨਹੀਂ ਹੈਗਾ। ਬਾਲ ਸ਼ੋਸ਼ਣ ਕਈ ਤਰ੍ਹਾਂ ਦਾ ਆ, ਜਿਵੇਂ ਇਕਨੋਮਿਕ ਐਕਸਪਲੋਇਟੇਸ਼ਨ ਹੁੰਦੀ ਆ, ਚਾਈਲਡ ਲੇਬਰ ਕਰਾਉਣਾ ਬੱਚੇ ਤੋਂ, ਜਾਂ ਬੱਚੇ ਨੂੰ ਫਿਜ਼ੀਕਲੀ ਅਬਿਊਜ਼ ਕਰਨਾ, ਕਾਰਪੋਰਲ ਪਨਿਸ਼ਮੈਂਟ ਦੇਣੀ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਨੇ ਆ ਜਾਂਦੀਆਂ ਨੇ। ਤੇ ਜਦੋਂ ਉਹ ਮਿਲਾ ਲੈਂਦੇ ਆਪਾਂ ਤਾਂ ਨੱਬੇ ਪਰਸੈਂਟ ਬੱਚੇ ਹੈਗੇ ਨੇ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੁੰਦੇ ਨੇ। ਔਰ ਫਿਜ਼ੀਕਲ ਅਬਿਊਜ਼ ਤਾਂ ਜ਼ਿਆਦਾਤਰ ਜਿਹੜਾ ਹੈਗਾ ਪੇਰੈਂਟਸ ਵੱਲੋਂ ਹੀ ਕੀਤਾ ਜਾਂਦਾ ਆ, ਔਰ ਇਹ ਅੱਜ ਦੇ ਟਾਈਮ ਦੇ ਵਿੱਚ ਉਹਨੂੰ ਆਪਾਂ ਫਿਜ਼ੀਕਲ ਅਬਿਊਜ਼ ਕਹਿ ਦਿੰਦੇ ਆ। ਪੁਰਾਣੇ ਟਾਈਮਾਂ 'ਚ ਇਹ ਕਹਿ ਦਿੰਦੇ ਸੀਗੇ ਕਿ ਮਾਪਿਆਂ ਨੂੰ ਬੱਚਿਆਂ ਨੂੰ ਸਿੱਖਿਆ ਦੇਣ ਦੀ ਖਾਤਰ ਜਾਂ ਇੱਕ ਗੁਰੂ ਵੱਲੋਂ ਸਿੱਖਿਆ ਦੇਣ ਦੀ ਖਾਤਰ ਸਖਤ ਸਜ਼ਾਵਾਂ ਜਿਹੜੀਆਂ ਦੇਣੀਆਂ ਪੈਂਦੀਆਂ ਸੀਗੀਆਂ। ਸੋ ਅੱਜ ਦੇ ਟਾਈਮ ਦੇ ਵਿੱਚ ਉਹ ਕਾਨੂੰਨ ਬਣ ਗਿਆ ਕਿ ਉਹਨਾਂ ਚੀਜ਼ਾਂ ਦੀ ਮਨਾਹੀ ਆ। ਪਰ ਇਹ ਹੁਣ ਫਿਰ ਉਹੀ ਗੱਲ ਆ ਜਾਂਦੀ ਨੇ, ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਵੀ ਕਹਿ ਸਕਦੇ ਹਾਂ, ਜਾਂ ਇਹਦੇ 'ਤੇ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਇਹ ਅਬਿਊਜ਼ ਹੈਗਾ ਵੀ ਹੈ ਕਿ ਨਹੀਂ। ਮਤਲਬ ਇਹਨੂੰ ਆਪਾਂ ਸਟ੍ਰੇਟ ਜੈਕਟ ਫਾਰਮੂਲੇ ਦੇ ਵਿੱਚ ਨਹੀਂ ਲੈ ਸਕਦੇ ਹੈਗੇ।
ਜੀ।
ਜਿਹੜਾ ਫਿਜ਼ੀਕਲ ਅਬਿਊਜ਼ ਹੁੰਦਾ, ਉਹਦੇ ਵਿੱਚ ਕਈ ਵਾਰ ਜ਼ਰੂਰਤ ਵੀ ਪੈਂਦੀ ਆ ਬੱਚੇ ਨੂੰ ਸਮਝਾਉਣ ਦੀ ਖਾਤਰ, ਬਟ ਕਿਉਂਕਿ ਸਮਾਂ ਬਦਲ ਗਿਆ ਆ, ਬੱਚਿਆਂ ਦੀ ਮਾਨਸਿਕਤਾ ਬਦਲ ਗਈ ਆ, ਅੱਜ ਕੱਲ੍ਹ ਤਾਂ ਬੱਚੇ ਘੂਰ ਵੀ ਨਹੀਂ ਮੰਨਦੇ ਹੈਗੇ, ਅਤੇ ਜੇ ਉਹਨਾਂ ਦੇ ਨਾਲ ਫਿਜ਼ੀਕਲ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਵੇ ਤਾਂ ਉਹਦੇ ਨਾਲ ਤਾਂ ਬੱਚਿਆਂ ਨੂੰ ਬਲਕਿ ਸਾਈਕੋਲੋਜੀਕਲੀ ਉਸ ਚੀਜ਼ ਦਾ ਜ਼ਿਆਦਾ ਅਸਰ ਹੁੰਦਾ ਆ। ਸੋ ਜੇ ਆਪਾਂ ਉਸ ਤਰੀਕੇ ਨਾਲ ਟੋਟਲ ਜੋ ਚਾਈਲਡ ਅਬਿਊਜ਼ ਹੁੰਦਾ ਉਹਦੇ ਅੰਕੜੇ ਦੇਖੀਏ ਤਾਂ ਉਹ ਨੱਬੇ ਪ੍ਰਤੀਸ਼ਤ ਤੋਂ ਕਿਤੇ ਜ਼ਿਆਦਾ ਨੇ। ਦੇਖੋ, ਯੌਨ ਸ਼ੋਸ਼ਣ ਸਭ ਤੋਂ ਖਤਰਨਾਕ ਤਰ੍ਹਾਂ ਦਾ ਜਿਹੜਾ ਸ਼ੋਸ਼ਣ ਹੈਗਾ ਆ, ਔਰ ਇਹੋ ਜਿਹਾ ਸ਼ੋਸ਼ਣ ਕਿਸੇ ਵੀ ਬੱਚੇ ਦਾ ਕਦੇ ਵੀ ਨਹੀਂ ਹੋਣਾ ਚਾਹੀਦਾ, ਕਦੇ ਵੀ ਨਹੀਂ।
ਜੀ।
ਬੱਚੇ ਦਾ ਕੀ, ਇਹ ਵੱਡੇ ਦਾ ਵੀ ਕਿਸੇ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਾਡੀ ਨਿੱਜਤਾ ਦੇ ਉੱਤੇ ਅਟੈਕ ਆ, ਇਹ ਇਹ ਸਾਡੀ ਰੂਹ ਦੇ ਉੱਤੇ ਅਟੈਕ ਆ, ਜਿਹੜਾ ਕਿਸੇ ਨੂੰ ਵੀ ਕਰਨ ਦਾ ਅਧਿਕਾਰ ਨਹੀਂ ਹੈਗਾ। ਸੋ ਜੇ ਆਪਾਂ ਇਸ ਚੀਜ਼ ਦੀ ਗੱਲ ਕਰੀਏ ਤਾਂ ਯੌਨ ਸ਼ੋਸ਼ਣ ਜਿਹੜਾ ਮੁੰਡਿਆਂ ਦਾ ਹੈਗਾ ਆ, ਉਹ ਇੱਕ ਟਾਈਪ ਦੇ ਅਬਿਊਜ਼ਰ ਤੋਂ ਕੀਤਾ ਜਾਂਦਾ ਆ, ਬਟ ਜਦੋਂ ਯੌਨ ਸ਼ੋਸ਼ਣ ਦਾ ਸ਼ਿਕਾਰ ਲੜਕੀਆਂ ਹੁੰਦੀਆਂ, ਉਹਨਾਂ ਦੇ ਮਲਟੀਪਲ ਅਬਿਊਜ਼ਰ ਹੁੰਦੇ ਨੇ।
ਹੂੰ
ਇਹ ਫੈਕਟ ਜਿਹੜਾ ਹੈਗਾ ਸਟੱਡੀ ਤੋਂ ਵੀ ਸਾਹਮਣੇ ਆਉਂਦਾ, ਆਪਾਂ ਕੇਸਿਸ 'ਚ ਵੀ ਦੇਖਦੇ ਹਾਂ। ਲੜਕਾ ਆ ਮੰਨ ਲਓ ਕੋਈ ਛੋਟਾ, ਤਾਂ ਉਹਨੂੰ ਇੱਕੋ ਅਬਿਊਜ਼ਰ ਬਾਰ-ਬਾਰ ਅਬਿਊਜ਼ ਕਰੂਗਾ, ਠੀਕ।
ਹੂੰ
ਪਰ ਜੇ ਲੜਕੀ ਆ, ਲੜਕੀ ਨੂੰ ਮਲਟੀਪਲ ਅਬਿਊਜ਼ਰ ਹੈਗੇ ਆ ਜਿਹੜੇ ਹੋ ਸਕਦਾ ਵਨਸ ਔਰ ਮਲਟੀਪਲ ਟਾਈਮ ਅਬਿਊਜ਼ ਕਰਨਗੇ ਇਨ ਹਰ ਲਾਈਫ ਟਾਈਮ।
ਹੂੰ
ਸੋ ਇਹ ਆਲਮੋਸਟ ਬੱਚਿਆਂ ਨਾਲ ਕਿਸੇ ਨਾ ਕਿਸੇ ਤਰ੍ਹਾਂ ਦਾ ਅਬਿਊਜ਼ ਜਿਹੜਾ ਹੈਗਾ ਇਹ ਹੁੰਦਾ ਹੀ ਹੁੰਦਾ ਆ। ਸੋ ਜਿਹੜਾ ਸੈਕਸ਼ੂਅਲ ਅਬਿਊਜ਼ ਹੈਗਾ ਆ, ਉਹਦੇ ਵਿੱਚ ਸਿਰਫ ਇਹ ਨਹੀਂ ਹੈਗਾ ਕਿ ਪੈਨੇਟ੍ਰੇਸ਼ਨ, ਇਹ ਇਹ ਬਹੁਤ ਟਾਈਪ ਦਾ ਆ। ਜਿਵੇਂ ਬੱਚੇ ਦੇ ਨਿੱਜੀ ਅੰਗਾਂ ਨੂੰ ਟੱਚ ਕਰਨਾ, ਉਹ ਵੀਡੀਓ ਬਣਾਉਣੀ, ਉਹਦੀ ਪੋਰਨੋਗ੍ਰਾਫਿਕ ਕੰਟੈਂਟ ਦਿਖਾਉਣਾ, ਇਹ ਸਾਰੇ ਜਿਹੜੇ ਹੈਗੇ ਨੇ, ਕਿਸ ਕਰਨਾ ਬੱਚੇ ਨੂੰ, ਇਹ ਸਾਰੇ ਸੈਕਸ਼ੂਅਲ ਅਬਿਊਜ਼ ਜਿਹੜਾ ਹੈਗਾ ਆ ਉਹਦੇ ਪਾਰਟ ਨੇ। ਉਹਦੇ ਵਿੱਚ ਸੈਕਸ਼ੂਅਲ ਹੈਰਾਸਮੈਂਟ ਆ ਜਾਂਦੀ ਹੈ, ਐਗਰੀਵੇਟਡ ਫਾਰਮਸ ਆ ਜਾਂਦੀਆਂ ਨੇ। ਸੋ ਸੈਕਸ਼ੂਅਲ ਅਬਿਊਜ਼ ਵੀ ਅੱਗੇ ਬਹੁਤ ਤਰ੍ਹਾਂ ਦਾ ਆ। ਮਤਲਬ ਜਿਹੜਾ ਤਾਂ ਐਗਰੀਵੇਟਡ ਪੈਨੇਟ੍ਰੇਟਿਵ ਸੈਕਸ਼ੂਅਲ ਅਸੌਲਟ ਹੈਗਾ ਆ ਬੱਚੇ ਦਾ, ਉਹਦੇ ਕੇਸਿਸ ਜਿਹੜੇ ਹੈਗੇ ਨੇ ਉਹ ਆਪਾਂ ਕੰਪੈਰੀਟਿਵਲੀ ਇਹ ਕਹਿ ਲਓ ਕਿ ਉਹ ਜਿਹੜੇ ਵੱਡਿਆਂ ਦੇ ਵਿੱਚ ਉਹਨੂੰ ਰੇਪ ਕਿਹਾ ਜਾਂਦਾ ਆ, ਉਹ ਘੱਟ ਨੇ ਤੇ ਉਹ ਘੱਟ ਹੋਣੇ ਵੀ ਚਾਹੀਦੇ ਨੇ।
ਹੂੰ ਹੂੰ ਹੂੰ
ਪਰ ਜਿਹੜੇ ਸੈਕਸ਼ੂਅਲ ਹਰਾਸਮੈਂਟ ਔਰ ਪੋਰਨੋਗ੍ਰਾਫਿਕ ਨਾਲ ਰਿਲੇਟਡ ਨੇ ਨਾ, ਉਹ ਬਹੁਤ ਜ਼ਿਆਦਾ ਨੇ।
ਹੂੰ
ਉਹ ਉਹ ਵਨ ਐਂਡ ਅਨਦਰ ਜਿਹੜਾ ਹੈਗਾ ਚਾਈਲਡ ਉਸ ਚੀਜ਼ ਨੂੰ ਫੇਸ ਕਰਦਾ, ਚਾਹੇ ਉਹ ਮੁੰਡਾ ਚਾਹੇ ਕੁੜੀ ਆ। ਜਿਵੇਂ ਬੱਚੇ ਦੀ ਨੰਗੇ ਦੀ ਫੋਟੋ ਖਿੱਚ ਕੇ ਉਹਨੂੰ ਬਲੈਕਮੇਲ ਕਰਤਾ, ਮੰਨ ਲਓ ਨਾਲ ਦਾ ਹੀ ਫਰੈਂਡ ਆ, ਉਹਨੇ ਵੀਡੀਓ ਬਣਾ ਲਈ ਉਹਦੀ ਤੇ ਫਿਰ ਉਹਦੇ ਤੋਂ ਕੰਮ ਕਰਾਈ ਜਾਣਾ। ਸੋ ਇਹ ਇਹ ਇਸ ਤਰ੍ਹਾਂ ਦੇ ਸੈਕਸ਼ੂਅਲ ਜਿਹੜੇ ਹੈਗੇ ਆ abuse with blackmailing and all, ਸਾਰੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਨੇ।
ਅ, ਬੱਚੇ ਕੀ ਆਪਣੇ ਘਰਦਿਆਂ ਨੂੰ ਦੱਸਦੇ ਨੇ? ਮੇਰੇ ਖਿਆਲ ਨਾਲ ਬਹੁਤ ਸਾਰੇ ਬੱਚੇ ਤਾਂ ਇਹ ਜਿਹੀ ਗੱਲ ਜਿਹੜੀ ਆਪਣੇ ਪੇਰੈਂਟਸ ਨਾਲ ਸ਼ੇਅਰ ਨਹੀਂ ਕਰਦੇ ਹੋਣਗੇ। ਤੁਹਾਡੇ ਕੋਲ ਬਹੁਤ ਸਾਰੇ ਮਾਮਲੇ ਆਉਂਦੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਕੇਸ ਤੁਹਾਡੇ ਸਾਹਮਣੇ ਆਉਂਦੇ, ਬੱਚੇ ਖੁਦ ਆਪਣੇ ਪੇਰੈਂਟਸ ਨੂੰ ਦੱਸਦੇ ਆ ਕਿ ਉਹਨਾਂ ਨਾਲ ਕੁਝ ਗਲਤ ਹੋ ਰਿਹਾ ਹੈ, ਜਾਂ ਪੇਰੈਂਟਸ ਨੂੰ ਭਿਨਕ ਪੈਂਦੀ ਹੈ ਕਿ something is wrong with their children?
ਇਹਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਹੈਗੀਆਂ ਨੇ।
ਜੀ।
ਜੇ ਆਪਾਂ ਦੇਖ ਲਈਏ, ਮੰਨ ਲਓ ਪੰਜ ਸਾਲ ਤੋਂ ਛੋਟਾ ਬੱਚਾ ਹੈ, ਉਹਨੂੰ ਤਾਂ ਪਤਾ ਹੀ ਨਹੀਂ ਉਹਦੇ ਨਾਲ ਅਬਿਊਜ਼ ਹੋ ਰਿਹਾ ਹੈ, ਕਿਉਂਕਿ ਉਹਨੂੰ ਅਬਿਊਜ਼ ਦਾ ਹੀ ਨਹੀਂ ਪਤਾ ਹੈਗਾ। ਸਾਡੇ ਇੰਡੀਆ ਦੀ ਇੱਕ ਤਰਾਸਦੀ ਆ ਕਿ ਸਾਡੇ ਲੋਕ ਇਸ ਚੀਜ਼ ਦੇ ਉੱਤੇ ਗੱਲ ਨਹੀਂ ਕਰਦੇ। ਮਾਪੇ ਬੱਚਿਆਂ ਦੇ ਨਾਲ ਇਸ ਚੀਜ਼ ਤੇ ਜਿੱਦਣ ਖੁੱਲ੍ਹ ਕੇ ਗੱਲ ਕਰਨ ਲੱਗ ਜਾਣਗੇ, ਬੱਚੇ ਆਬਵੀਅਸ ਆ ਕੰਫਰਟੇਬਲ ਹੋ ਕੇ ਮਾਪਿਆਂ ਨੂੰ ਦੱਸਣਗੇ।
ਹੂੰ
ਔਰ ਜਦੋਂ ਮਾਪੇ ਨਹੀਂ ਗੱਲ ਕਰਦੇ ਔਰ ਇਸ ਗੱਲ ਦੇ ਉੱਤੇ ਚੁੱਪ ਕਰਾ ਦਿੱਤਾ ਜਾਂਦਾ ਬੱਚੇ ਨੂੰ, ਤਾਂ ਬੱਚਾ ਦੱਸਣ ਦੀ ਹਿੰਮਤ ਹੀ ਨਹੀਂ ਕਰ ਪਾਉਂਦਾ ਔਰ ਬੱਚਾ ਇੱਕ ਕਿਸਮ ਦੀ ਗਿਲਟ 'ਚ ਚਲਿਆ ਜਾਂਦਾ ਵੀ ਇਹ ਮੇਰੇ ਨਾਲ ਤਾਂ ਹੋਇਆ ਕਿਉਂਕਿ ਮੇਰੀ ਗਲਤੀ ਸੀ,
ਹੂੰ
ਜਿਹਦੇ ਕਰਕੇ ਉਹਨੂੰ ਫਿਊਚਰ ਦੇ ਵਿੱਚ ਜਿਹੜੇ ਆ ਟਰੋਮੈਟਿਕ ਸਟ੍ਰੈਸ ਡਿਸਆਰਡਰ ਹੁੰਦੇ ਆ। ਸਮ ਟਾਈਮ ਉਹਦੇ ਵਿੱਚ ਜਿਹੜੀ ਆਪਾਂ ਉਹ ਕਹਿ ਲਓ ਕਿ ਸਾਈਕੋਪੈਥ ਵਾਲੀਆਂ ਜਿਹੜੀਆਂ ਟੈਂਡੈਂਸੀਜ਼ ਹੈਗੀਆਂ ਨੇ, ਉਹ ਆ ਜਾਂਦੀਆਂ ਨੇ, ਜਿਹੜੀਆਂ ਚਾਈਲਡ ਨੂੰ ਡੈਲੀਕੁਐਂਸੀ ਵੱਲ ਵੀ ਲੈ ਜਾਂਦੀਆਂ ਨੇ ਇਨ ਫਿਊਚਰ। ਸੋ ਇਹ ਮੈਨੂੰ ਲੱਗਦਾ ਕਿ ਇਹਦੇ ਵਿੱਚ ਮਾਪਿਆਂ ਨੂੰ ਆਪ ਅਵੇਅਰ ਹੋਣ ਦੀ ਜ਼ਰੂਰਤ ਆ, ਰੈਦਰ ਦੈਨ ਵੀ ਆਪਾਂ ਕਹੀਏ ਵੀ ਬੱਚੇ ਆ ਕੇ ਮਾਪਿਆਂ ਨੂੰ ਦੱਸਣ। ਪਹਿਲਾਂ ਮਾਪੇ ਬੱਚਿਆਂ ਨੂੰ ਦੱਸਣ ਵੀ ਕਿਹੜੀ ਚੀਜ਼ ਤੋਂ ਬਚਣਾ ਹੈ, ਕਿਹੜੀ ਚੀਜ਼ ਤੋਂ ਨਹੀਂ ਬਚਣਾ, ਔਰ ਬੱਚਿਆਂ ਦੇ ਉਹ ਫਰੈਂਡ ਬਣਨ। ਬਾਰ-ਬਾਰ ਇਹ ਗੱਲ ਦੇ ਉੱਤੇ ਮੈਂ ਜ਼ੋਰ ਦਿੰਦੀ ਹਾਂ।
ਜੀ। ਜੇਕਰ ਅਸੀਂ ਰਿਪੋਰਟ ਨੂੰ ਪੜ੍ਹੀਏ ਤਾਂ ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਜ਼ਿਆਦਾਤਰ ਜੋ ਇਹ ਘਟਨਾਵਾਂ ਹੈ ਆਪਣੇ ਹੀ ਕਰਦੇ ਨੇ, ਚਾਹੇ ਘਰ ਤੇ ਹੋਣ, ਚਾਹੇ ਆਂਢੀ ਗੁਆਂਢੀ ਜਾਂ ਦੋਸਤ ਮਿੱਤਰ ਹੋਣ।
ਜੀ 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 ਜੀ
ਤੁਹਾਡੇ ਕੋਲ ਇਹੋ ਜਿਹੇ ਕਿਹੜੇ ਕੇਸ ਆਏ ਨੇ ਜਿਹੜੇ ਕਿ ਆਪਣਿਆਂ ਵੱਲੋਂ ਹੀ ਬੱਚਿਆਂ ਦਾ ਬਾਲ ਸ਼ੋਸ਼ਣ ਕੀਤਾ ਗਿਆ?
ਦੇਖੋ, ਫਿਰ ਉਹੀ ਗੱਲ ਆ, ਜਿਹੜਾ ਫਿਜ਼ੀਕਲ ਅਬਿਊਜ਼ ਤਾਂ ਉਹ ਡੈਫੀਨੇਟਲੀ ਮਾਪੇ ਕਰਦੇ ਆ ਜਾਂ ਸਕੂਲ ਦੇ ਟੀਚਰ ਕਰਦੇ ਆ, ਆਪਣੇ ਘਰ ਦੇ ਹੀ ਕਰਦੇ ਨੇ, ਠੀਕ ਆ।
ਹਾਂ, ਉਹ ਤਾਂ ਜੀ
ਜਿਵੇਂ ਬੱਚੇ ਦੇ ਇੱਕ ਥੱਪੜ ਵੀ ਮਾਰਦਾ, that is physical abuse, ਹੈ ਨਾ? ਔਰ ਥੱਪੜ ਤਾਂ ਮੈਨੂੰ ਲੱਗਦਾ ਸੌ ਪ੍ਰਤੀਸ਼ਤ ਬੱਚਿਆਂ ਦੇ ਪੈਂਦੇ ਹੀ ਹੋਣਗੇ।
ਜੀ ਜੀ ਜੀ
ਔਰ ਦੂਜਾ ਆ ਗਿਆ ਸੈਕਸ਼ੂਅਲ ਅਬਿਊਜ਼। ਜਿਹੜਾ sexual abuse, even even economic exploitation, ਬੱਚਿਆਂ ਨੂੰ ਮਾਪਿਆਂ ਵੱਲੋਂ ਕੰਮ ਤੇ ਲਾਇਆ ਜਾਂਦਾ ਆ, ਬੱਚਿਆਂ ਦੀ ਕਮਾਈ ਮਾਪਿਆਂ ਵੱਲੋਂ ਖਾਧੀ ਜਾਂਦੀ ਆ।
ਹੂੰ
ਸੋ ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲ ਸ਼ੋਸ਼ਣ ਆ, ਉਹ ਵੀ ਮਾਪਿਆਂ ਵੱਲੋਂ ਕੀਤਾ ਜਾਂਦਾ ਆ।
ਹੂੰ
ਮੰਨ ਲਓ ਬੱਚੇ ਅਨਾਥ ਨੇ, ਉਹ ਚਾਚਾ ਚਾਚੀ ਕੋਲ ਰਹਿੰਦੇ, ਉਹਨਾਂ ਨੂੰ ਕੰਮ ਤੇ ਲਾ ਦਿੰਦੇ, ਉਹਨਾਂ ਦੀ ਕਮਾਈ ਖਾਂਦੇ ਨੇ। ਸੋ ਇਹ ਹੋ ਗਿਆ ਉਹਨਾਂ ਵੱਲੋਂ ਫਾਈਨੈਂਸ਼ੀਅਲ ਅਬਿਊਜ਼, ਉਹ ਜ਼ਿਆਦਾ ਰਿਲੇਟਿਵ ਹੀ ਕਰ ਸਕਦੇ ਆ। ਹੁਣ ਆ ਗਿਆ ਸੈਕਸ਼ੂਅਲ ਅਬਿਊਜ਼। ਸੈਕਸ਼ੂਅਲ ਅਬਿਊਜ਼ ਦੇ ਵਿੱਚ ਆਪਣੇ ਜਾਣਕਾਰ, ਰਿਸ਼ਤੇਦਾਰ ਜਾਂ ਕੋਈ ਵੀ ਕਰੀਬੀ ਜਿਹੜਾ ਹੈਗਾ, ਉਹ ਜਿਹੜਾ ਬੱਚੇ ਦੇ ਟੱਚ 'ਚ ਜ਼ਿਆਦਾ ਆਉਣ ਦੇ ਚਾਂਸਸ ਹੁੰਦੇ ਨੇ, ਉਹਨਾਂ ਵੱਲੋਂ ਬੱਚੇ ਦੀ ਜਿਹੜੀ ਐਕਸਪਲੋਇਟੇਸ਼ਨ ਜ਼ਿਆਦਾ ਹੁੰਦੀ ਆ।
ਹੂੰ
ਸੋ ਜਦੋਂ ਬੱਚੇ ਨੂੰ ਸਿਖਾਇਆ ਜਾਂਦਾ ਤੇ ਇਹਨਾਂ ਚੀਜ਼ਾਂ ਦਾ ਅੰਤ ਹੁੰਦਾ ਆ, ਇੱਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ।
ਹੂੰ
ਫਿਰ ਬਹੁਤ ਐਗਰੀਵੇਟਡ ਫਾਰਮਸ ਹੋ ਜਾਂਦੀਆਂ ਨੇ, ਬਟ ਇਹ ਜਿਹੜੇ ਨਾਰਮਲ ਹੋਣ ਵਾਲੇ ਅਬਿਊਜ਼ ਹੁੰਦੇ ਆ ਜਾਂ ਇੱਕ ਦੂਜੇ ਵੱਲੋਂ ਇੱਕ ਦੂਜੇ ਦੀ ਐਕਸਪਲੋਇਟੇਸ਼ਨ ਹੁੰਦੀ ਆ, ਇਹਦੇ ਇਹ ਬਹੁਤ ਘੱਟ ਜਾਂਦੀ ਆ।
ਹੂੰ
ਸੋ ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਬਸ ਗੱਲ ਇਹ ਆ ਕਿ ਹੁਣ ਮੀਡੀਆ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਹੁਣ ਇਹ ਚੀਜ਼ਾਂ ਬਾਹਰ ਆਉਣ ਲੱਗ ਗਈਆਂ ਨੇ।
ਹੂੰ ਹੁਣ ਜੇ ਕਿਸੇ ਬੱਚੇ ਦੇ ਨਾਲ ਇਦਾਂ ਹੁੰਦਾ ਹੈ, ਮਾਪਿਆਂ ਨੂੰ ਪਤਾ ਚੱਲਦਾ ਹੈ, ਤਾਂ ਇੱਕ ਚੀਜ਼ ਪੁੱਛਣਾ ਚਾਹਾਂਗੇ ਕਿ ਗਵਾਹੀ ਕਿਸ ਦੀ ਮੰਨੀ ਜਾਂਦੀ ਹੈ? ਮਾਪਿਆਂ ਦੀ ਮੰਨੀ ਜਾਏਗੀ, ਬੱਚੇ ਦੀ ਮੰਨੀ ਜਾਏਗੀ ਜੋ ਕਿ ਨਾਬਾਲਿਗ ਹੈ?
ਦੋਨਾਂ ਦੀ ਦੋਨਾਂ ਦੀ, ਬੱਚੇ ਦੀ ਵੀ ਗਵਾਹੀ ਲਈ ਜਾਂਦੀ ਆ, ਮਾਪੇ ਦੀ ਵੀ ਲਈ ਜਾਂਦੀ ਆ, ਮੈਡੀਕਲ ਵੀ ਦੇਖਿਆ ਜਾਂਦਾ, ਫਿਰ ਉਹਨਾਂ ਨੂੰ ਦੇਖ ਕੇ ਵੀ ਅਥੈਂਟਿਸਿਟੀ ਕੀ ਆ, ਆਫਟਰ that ਹੀ ਜਿਹੜਾ ਹੈਗਾ ਆ ਇੱਕ ਵਰਡਿਕਟ ਜਿਹੜੀ ਆ ਦਿੱਤੀ ਜਾਂਦੀ ਆ।
ਜੀ। ਹੂੰ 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 ਸਜ਼ਾ ਕਿੰਨੀ ਕੁ ਹੋ ਸਕਦੀ ਹੈ?
ਸਜ਼ਾ ਤਾਂ ਫਾਂਸੀ ਤੱਕ ਹੈਗੀ ਆ, ਤਿੰਨ ਸਾਲ ਤੋਂ ਲੈ ਕੇ ਫਾਂਸੀ ਤੱਕ ਦੀ ਸਜ਼ਾ ਆ, ਡਿਫਰੈਂਟ ਡਿਫਰੈਂਟ ਟਾਈਪ ਦੇ ਅਬਿਊਜ਼ਸ ਨੂੰ ਲੈ ਕੇ।
ਜੀ ਜੀ।
ਪੋਰਨੋਗ੍ਰਾਫੀ ਦੀ ਅਲੱਗ ਹੈਗੀ ਆ, ਸੈਕਸ਼ੂਅਲ ਅਸੌਲਟ ਦੀ ਅਲੱਗ ਹੈਗੀ ਆ, ਸੈਕਸ਼ੂਅਲ ਹਰਾਸਮੈਂਟ ਦੀ ਅਲੱਗ ਹੈਗੀ ਆ। ਜਿਹੜੀ ਸਭ ਤੋਂ ਜ਼ਿਆਦਾ ਹੈਗੀ ਆ ਫਾਂਸੀ ਦੀ, ਜਿੱਥੇ penetrative sexual assault aggravated form ਦੇ ਵਿੱਚ ਆਉਂਦਾ, ਜਿਹਦੇ ਵਿੱਚ ਕੋਈ ਪਰਸਨ ਇਨ ਕਸਟਡੀ ਵੱਲੋਂ ਬੱਚੇ ਦੇ ਨਾਲ ਅਬਿਊਜ਼ ਕੀਤਾ ਜਾਂਦਾ ਆ, ਜਾਂ ਬੱਚੇ ਨੂੰ ਮਾਰ ਦਿੱਤਾ ਜਾਂਦਾ ਆ, ਜਾਂ ਬੱਚੇ ਦੀ ਕੰਡੀਸ਼ਨ ਬਹੁਤ, ਜਿਵੇਂ ਜਿਵੇਂ ਆਪਣੇ ਕੋਲ ਇੱਕ ਕੇਸ ਸੀਗਾ ਕਪੂਰਥਲੇ ਦਾ, ਛੋਟੀ ਜਿਹੀ ਬੱਚੀ ਨੂੰ ਨਿਰਭਿਆ ਵਾਂਗੂ ਜਿਹੜਾ ਹੈਗਾ ਆ ਅਬਿਊਜ਼ ਕੀਤਾ ਗਿਆ ਸੀਗਾ, ਉਹਦੀਆਂ ਚਾਰ ਸਰਜਰੀ ਹੋਈਆਂ, ਬੱਚਾ ਸਰਵਾਈਵ ਕਰ ਗਿਆ।
ਹੂੰ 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 ਹੂੰ
ਉਸ ਬੰਦੇ ਨੂੰ, ਮਨੋਜ ਨੂੰ ਫਾਂਸੀ ਦੀ ਸਜ਼ਾ ਹੋਈ ਸੀਗੀ, ਦੋ ਹਜ਼ਾਰ ਤੇਈ 'ਚ ਹੀ ਫਾਂਸੀ ਦੀ ਸਜ਼ਾ ਹੋਈ ਆ।
ਹੂੰ
ਸੋ ਇਹ ਡਿਪੈਂਡ ਕਰਦਾ ਆ ਕਿ ਕੇਸ ਕਿਹੋ ਜਿਹਾ ਆ।
ਕਾਉਂਸਲਿੰਗ ਵੀ ਕੀਤੀ ਜਾਂਦੀ ਹੈ ਜੇਲ੍ਹ ਦੇ ਵਿੱਚ?
ਬਿਲਕੁਲ ਬਿਲਕੁਲ। ਦੇਖੋ, ਉਹਨਾਂ ਦੀ ਕਾਉਂਸਲਿੰਗ ਤਾਂ ਇਹ ਹੁਣ ਜੇਲ੍ਹ ਅਥਾਰਟੀ ਤੇ ਡਿਪੈਂਡ ਕਰਦੀ ਆ, ਬਟ ਬੱਚੇ ਦੇ ਲਈ ਇਹਦੀਆਂ ਪ੍ਰੋਵੀਜ਼ਨਸ ਨੇ।
ਹੂੰ
ਬੱਚੇ ਦੀ rehabilitation is more important than ਕਿ ਆਪਾਂ ਜਿਹੜਾ ਹੈਗਾ ਆ ਉਹਨੂੰ ਪਨਿਸ਼ਮੈਂਟ ਦੇਣੀ ਆ ਜਿਹੜਾ ਅਕਿਊਜ਼ਡ ਹੈਗਾ ਆ।
ਹੂੰ
ਸੋ ਬੱਚੇ ਦੀ ਕਾਉਂਸਲਿੰਗ ਜਿਹੜੀ ਸੀ ਡਬਲਿਊ ਸੀ ਆ ਉਹਦੀ ਟੀਮ ਵੱਲੋਂ ਕੀਤੀ ਜਾਂਦੀ ਆ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਵੱਲੋਂ ਕੀਤੀ ਜਾਂਦੀ ਆ, ਯੂਨਿਟ ਬਣੀਆਂ ਹੋਈਆਂ ਡੀ ਸੀ ਪੀ ਯੂ ਉਹਨਾਂ ਵੱਲੋਂ ਕੀਤੀ ਜਾਂਦੀ ਆ, ਸਪੈਸ਼ਲ ਕਾਉਂਸਲਰ ਦੀ ਉੱਥੇ ਪੋਸਟ ਹੁੰਦੀ ਆ ਜਿਹੜਾ ਬੱਚੇ ਨੂੰ ਚੰਗੀ ਤਰ੍ਹਾਂ ਜੱਜ ਕਰਦਾ ਆ, ਕਾਉਂਸਲ ਕਰਦਾ।
ਹੂੰ
ਅਗਰ ਮੈਡੀਕਲ ਟਰੀਟਮੈਂਟ ਦੀ ਲੋੜ ਆ ਬੱਚੇ ਨੂੰ, ਫਿਰ ਮੈਡੀਕਲ ਲਈ ਵੀ ਰੈਫਰ ਕੀਤਾ ਜਾਂਦਾ ਆ।
ਹੂੰ
ਸੋ ਇਹੋ ਜਿਹੀ ਕੋਈ ਗੱਲ ਨਹੀਂ ਗੀ, ਪ੍ਰੋਵੀਜ਼ਨਸ ਬਹੁਤ ਹੈਗੀਆਂ ਔਰ ਉਹਨਾਂ ਨੂੰ ਐਪਲੀਕੇਬਲ ਮਤਲਬ ਕੀਤਾ ਜਾਂਦਾ, ਉਹਦੀ ਇੰਪਲੀਮੈਂਟੇਸ਼ਨ ਵੀ ਹੈਗੀ ਆ, ਬਟ ਇਹਦੀ ਜਾਣਕਾਰੀ ਘੱਟ ਆ,
ਹੂੰ ਜੀ। ਮਾਪਿਆਂ ਦੇ ਲਈ ਇੱਕ ਚੀਜ਼ ਪੁੱਛਣਾ ਚਾਹਾਂਗੀ ਕਿ ਬੱਚਿਆਂ ਦੇ ਵਿੱਚ ਕਿਹੜੇ ਬਦਲਾਅ ਆਉਂਦੇ ਹੈ? ਕਈ ਵਾਰੀ ਬੱਚੇ ਨਹੀਂ ਦੱਸਦੇ, ਡਰ ਦੇ ਕਾਰਨ ਨਹੀਂ ਦੱਸਦੇ।
ਨਹੀਂ ਦੱਸਦੇ।
ਕਿਹੋ ਜਿਹੇ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਮਾਪਿਆਂ ਨੂੰ ਅੰਦਾਜ਼ਾ ਹੋਵੇ ਕਿ ਇਹਨਾਂ ਨਾਲ ਕੁਝ ਗਲਤ ਹੋ ਰਿਹਾ ਹੈ? ਕਿਉਂਕਿ ਤੁਸੀਂ ਬਹੁਤ ਸਾਰੇ ਕੇਸ ਇਹ ਚੀਜ਼ਾਂ ਦੇ ਦੇਖੇ ਆ, ਬਹੁਤ ਸਾਰੇ ਬੱਚਿਆਂ ਦੇ ਨਾਲ ਵਿਚਰਦੇ ਆ। ਮਾਪਿਆਂ ਦੇ ਲਈ ਐਡਵਾਈਸ ਕੀ ਹੈ ਵੀ ਕਿਵੇਂ ਉਹ ਆਪਣੇ ਬੱਚਿਆਂ ਦੇ ਨਾਲ ਰਹਿਣ ਕਿ ਉਹਨਾਂ ਨਾਲ ਗਲਤ ਨਾ ਹੋ ਸਕੇ, ਤੇ ਜੇਕਰ ਗਲਤ ਹੋ ਰਿਹਾ ਹੈ ਕਿਵੇਂ ਉਹ ਅੰਦਾਜ਼ਾ ਲਗਾ ਸਕਣ, ਕਿਵੇਂ ਬੱਚਿਆਂ ਨੂੰ ਕੌਨਫੀਡੈਂਸ ਵਿੱਚ ਲੈ ਕੇ ਉਹਨਾਂ ਤੋਂ ਪੁੱਛ ਸਕਣ?
ਦੇਖੋ ਰੀਨਾ ਜੀ, ਮੈਂ ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੋਂ ਇਹ ਗੱਲ ਕਹੂੰਗੀ ਕਿ ਮਾਪਿਆਂ ਨੇ ਇਹੋ ਜਿਹੀ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਾ, ਉਹਦੇ ਲਈ ਅਸੀਂ ਇੱਕ ਮੂਵੀ ਬਣਾਈ ਆ, ਬਸ ਹੁਣ ਹੋਰ ਨਹੀਂ।
ਹੂੰ ਜੀ।
ਤੇ ਇੱਕ ਤਾਂ ਮਾਪੇ ਉਹ ਦੇਖਣ ਚੰਗੀ ਤਰ੍ਹਾਂ, ਉਹਨਾਂ ਤੋਂ ਉਹਨਾਂ ਨੂੰ ਜਾਣਕਾਰੀ ਹੋਊਗੀ।
ਜੀ
ਦੂਜੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ, ਜੇ ਤਾਂ ਬੱਚੇ ਛੋਟੇ ਨੇ ਤਾਂ ਉਹਨਾਂ ਦਾ ਫਿਜ਼ੀਕਲ ਮੁਆਇਨਾ ਜਿਹੜਾ ਮਾਪਿਆਂ ਵੱਲੋਂ ਕੰਟੀਨਿਊਸਲੀ ਕਰਦੇ ਰਹਿਣਾ ਚਾਹੀਦਾ ਆ, ਵੀ ਉਹਨਾਂ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਕਿਤੇ ਕੋਈ ਮਾਰਕ ਤਾਂ ਨਹੀਂ ਹੈਗਾ, ਕੋਈ ਰੈਡਨੈਸ ਤਾਂ ਨਹੀਂ ਹੈਗੀ, ਜਾਂ ਉਹਨਾਂ ਨੂੰ ਯੂ ਟੀ ਆਈ the problem ਤਾਂ ਨਹੀਂ ਹੋ ਰਹੀ ਹੈਗੀ ਬਾਰ-ਬਾਰ।
ਹੂੰ ਹੂੰ
ਸੋ ਉਹਦਾ ਮੁਆਇਨਾ ਕਰਦੇ ਰਹਿਣਾ ਚਾਹੀਦਾ। ਦੂਜੀ, ਬੱਚਾ ਜਦੋਂ ਇਹੋ ਜਿਹੀਆਂ ਚੀਜ਼ਾਂ ਫੇਸ ਕਰਦਾ ਆ ਤਾਂ ਬੱਚੇ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਆ, ਬੱਚਾ ਕੱਟਿਆ ਕੱਟਿਆ ਰਹਿੰਦਾ ਆ, ਬੱਚੇ ਦੇ ਅੰਦਰ ਇੱਕ ਗਿਲਟ ਦੀ ਫੀਲਿੰਗ ਆ ਜਾਂਦੀ ਆ, ਵਾਈ ਆਈ ਹੈ ਨਾ, ਬੱਚੇ ਅੰਦਰ ਆਉਂਦਾ ਕਿ ਪਤਾ ਨਹੀਂ ਮੇਰਾ ਕਸੂਰ ਹੋਣਾ ਤਾਂ ਮੇਰੇ ਨਾਲ ਆਹ ਕੁਛ ਹੋਇਆ, ਕਿਉਂਕਿ ਜਿਹੜਾ ਅਬਿਊਜ਼ਰ ਆ ਉਹਦੇ ਮੈਨੀਪੂਲੇਸ਼ਨ ਕਰਦਾ ਬੱਚੇ ਦੀ, ਤਾਂ ਬੱਚੇ ਦੀ ਸਾਈਕੋਲੋਜੀਕਲੀ ਬਹੁਤ ਚੇਂਜ ਆਉਂਦੇ ਆ।
ਬਿਲਕੁਲ। ਹੂੰ ਹੂੰ
ਬੱਚਾ ਜਿਵੇਂ ਪੜ੍ਹਨ 'ਚ ਜੇ ਹੁਸ਼ਿਆਰ ਆ ਤਾਂ ਪੜ੍ਹਾਈ 'ਚ ਉਹਦਾ ਧਿਆਨ ਨਹੀਂ ਲੱਗਦਾ ਹੈਗਾ, ਤੇ ਜੇ ਪੜ੍ਹਨ ਦੇ ਵਿੱਚ ਹੁਸ਼ਿਆਰ ਨਹੀਂ ਹੈਗਾ, ਬੱਚਾ ਸ਼ਰਾਰਤੀ ਆ, ਤਾਂ ਉਹ ਸ਼ਰਾਰਤਾਂ ਤੋਂ ਵੀ ਇਹ ਕੱਟਿਆ ਕੱਟਿਆ ਰਹਿਣ ਲੱਗ ਜਾਂਦਾ।
ਹੂੰ
ਬੱਚਾ ਖਾਣਾ ਪੀਣਾ ਵੀ ਸਮ ਟਾਈਮ ਛੱਡ ਦਿੰਦਾ ਆ, ਬੱਚਾ ਕਿਸੇ ਨਾਲ ਗੱਲ ਨਹੀਂ ਕਰਦਾ, ਡਰਿਆ ਡਰਿਆ ਰਹਿਣ ਲੱਗ ਜਾਂਦਾ ਆ। ਸੋ ਇਹੋ ਜਿਹੇ ਸਿੰਪਟਮ ਹੁੰਦੇ ਆ ਜਿਹੜੇ ਮਾਪਿਆਂ ਨੂੰ ਧਿਆਨ ਦੇਣੇ ਚਾਹੀਦੇ ਆ ਜਦੋਂ ਇਹੋ ਜਿਹੀ ਗੱਲ ਹੁੰਦੀ ਆ ਕੋਈ।
ਵਾਕਈ ਹੀ ਦਰਸ਼ਕੋ ਕਿ ਬਹੁਤ ਗੰਭੀਰ ਮੁੱਦਾ ਹੈ ਇਹ ਬਾਲ ਯੌਨ ਸ਼ੋਸ਼ਣ, ਕਿਉਂਕਿ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹ ਬੱਚਾ ਜਿਹੜਾ ਹੈ ਕਿਹੋ ਜਿਹੇ ਮਾਨਸਿਕ ਹਾਲਾਤਾਂ ਵਿੱਚੋਂ ਗੁਜ਼ਰਦਾ ਹੋਏਗਾ ਜਦੋਂ ਉਸ ਦੇ ਨਾਲ ਇਹੋ ਜਿਹੀ ਘਟਨਾ ਵਾਪਰਦੀ ਹੋਏਗੀ। ਬਹੁਤ ਜ਼ਿਆਦਾ ਸਬਰ ਦੀ ਲੋੜ ਹੈ ਪੇਰੈਂਟਸ ਦੇ ਲਈ, ਤੇ ਇਹ ਵੀ ਮੈਂ ਕਹਿਣਾ ਚਾਹਾਂਗੀ ਕਿ ਬਹੁਤ ਜ਼ਿਆਦਾ ਜਿਹੜੇ ਸਾਡੇ ਜਾਣਕਾਰ ਹੁੰਦੇ ਆ ਉਹਨਾਂ ਤੇ ਵੀ ਨਜ਼ਰ ਰੱਖਣੀ ਜ਼ਰੂਰੀ ਹੈ ਵੀ ਕਿਤੇ ਕੋਈ।
ਕਿਸੇ ਤੇ ਵੀ ਨਜ਼ਰ ਰੱਖਣੀ, ਹਰੇਕ ਤੇ ਨਜ਼ਰ ਰੱਖਣੀ।
ਹਾਂ, ਬਿਲਕੁਲ,
ਮੈਂ ਤਾਂ ਕਹਿੰਦੀ ਹਰੇਕ ਨੂੰ ਇਸ ਮਾਮਲੇ 'ਚ ਇਹ ਨਹੀਂਗਾ ਕਿ ਅਸੀਂ ਮਾਹੌਲ ਸ਼ੱਕੀ ਬਣਾ ਦਈਏ, ਬਟ ਸਾਨੂੰ ਇੱਕ ਸਰਵੇਲੈਂਸ ਤਾਂ ਰਹਿਣਾ ਚਾਹੀਦਾ ਆ।
ਹਾਂ, ਬਿਲਕੁਲ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਇੱਕ ਸੁਰੱਖਿਅਤ ਵਾਤਾਵਰਣ ਦੇ ਵਿੱਚ ਵੱਧ ਸਕਣ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਣ। ਮੈਡਮ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਹਾਡੇ ਬੱਚੇ ਜਿਹੜੇ ਆ ਸੁਰੱਖਿਅਤ ਰਹਿਣ, ਉਹ ਇੱਕ ਸੇਫ এনवायरमेंਟ ਵਿੱਚ ਰਹਿਣ ਤੇ ਖੁਸ਼ਹਾਲ ਜ਼ਿੰਦਗੀ ਜੀ ਸਕਣ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਧੰਨਵਾਦ।